ਮੈਂ ਇੱਕ ਗੱਲੋਂ ਬਰ- ਬਰਨਾਲਾ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ ਕਿ ਜਿਹਨੇ ਅੱਜ ਸਾਡੀ ਸਾਡੀਆਂ ਗੱਲਾਂ ਤੇ ਗੌਰ ਕੀਤੀ। ਆਉਣ ਸਾਰ ਮੈਂ ਪਹਿਲਾਂ ਹੈ ਨਹੀਂ ਸੀਗਾ, ਆਉਣ ਸਾਰ ਅੱਜ ਡੀਸੀ ਸਾਹਿਬ ਆਏ, ਐਸਐਸਪੀ ਸਾਹਿਬ ਆਏ, ਅੱਜ ਆ ਸਾਰੇ ਘੋੜੇ ਭੇਜਤੇ, ਟਰੱਕ ਭੇਜਤੇ, ਆਹ ਸਾਰਾ ਜਿਹੜਾ ਭਰਾਈ ਦਾ ਕੰਮ ਆ ਚੱਲੀ ਜਾਂਦਾ। ਤੇ ਧੰਨਵਾਦ ਵੀ ਕਰਦੇ ਆ, ਪਰ ਗੱਲ ਜਿਹੜੀ ਕਰਨ ਵਾਲੀ ਬਣਦੀ ਆ ਉਹ ਵੀ ਆਪਾਂ ਕਰਦੇ ਆ। ਇਹ ਸਾਡੀ ਲੇਬਰ ਨੂੰ ਪੁੱਛਦੇ ਆ, ਕਿਵੇਂ ਆ ਬਾਈ, ਠੀਕ ਠਾਕ ਹੋ? ਚੱਲ ਪਿਆ ਕੰਮ?
ਹਾਂ ਹਾਂ ਬਾਈ, ਚੱਲ ਹਾਂ ਹਾਂ, ਵਧੀਆ ਚੱਲ ਪਿਆ।
ਵਧੀਆ ਚੱਲ ਪਿਆ ਸਾਰਾ ਕੰਮ? ਆ ਹੁਣ ਟਰੱਕ ਵੀ ਆ ਗਏ ਨਾ ਤੋਲਣ ਵਾਲੇ?
ਹਾਂ ਬਾਈ, ਸਾਰੇ ਆ ਗਏ।
ਹੁਣ ਆਹ ਦੁ- ਦੁਬਾਰੇ ਤਾਂ ਨਹੀਂ ਲਾਉਣ ਦੀ ਲੋੜ ਪੈਣੀ?
ਨਾ ਨਾ ਬਾਈ।
ਤੇ ਆ ਜਾ ਮਾੜਾ ਜਿਹਾ ਅੱਗੇ ਲਿਆ ਇੱਧਰ। ਸਾ- ਕੋਈ ਨਾ, ਇਹਨਾਂ ਤਾਂ ਪਤਾ ਹੀ ਆ, ਸਾਰੇ ਕਿਸਾਨਾਂ ਭਰੀ ਜਾਂਦੀ ਆ, ਇਹਨੂੰ ਪਤਾ, ਇਹਨਾਂ ਨੂੰ ਸਾਰੇ ਪਤਾ। ਜਿਹੜੀ ਗੱਲ ਮੈਂ ਕਰਨੀ ਆ ਉਹ ਇੱਧਰ ਆ ਜਾ। ਆ ਸਾਰੇ ਕੰਡੇ ਚੱਲੀ ਜਾਂਦੇ ਨੇ, ਦਿਖਾ। ਪਰ ਜਿਹੜੀ ਗੱਲ ਕਰਨੀ ਇਹ ਬਣਦੀ ਆ, ਜਿਹੜਾ ਮੇਰਾ ਮਨ ਦੁਖਦਾ ਹੁੰਦਾ ਨਾ, ਐਂ ਆ ਕੇ ਲੀਡਰ ਜੇ ਐਂ ਚੱਕ ਕੇ ਐਂ ਮੁੜ ਜਾਣਗੇ। ਜਿਹੜੀ ਗੱਲ ਸਰਕਾਰਾਂ ਨੂੰ, ਜਿਹੜੀ ਗੱਲ ਪ੍ਰਸ਼ਾਸਨ ਨੂੰ ਕਹਿਣ ਵਾਲੀ ਆ ਜਾਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਵਾਲੀ ਗੱਲ ਆ, ਉਹ ਬਿਲਕੁਲ ਨਹੀਂ ਲਿਆਉਂਦੇ। ਆ ਕੇ ਵੀ ਫੋਟੋਆਂ ਖਿਚਾ ਕੇ ਮੰਡੀਆਂ 'ਚ ਮੁੜ ਜਾਣਗੇ। ਅੱਜ ਤੁਸੀਂ ਆਹ ਦੇਖ ਲਓ, ਸਵੇਰ ਦੇ ਹਾਲਾਤ ਦੇਖ ਲਓ ਤੇ ਹੁਣ ਦੇ ਹਾਲਾਤ ਦੇਖ ਲਓ। ਆਹ ਟਰੱਕ ਸਾਰੇ ਖੜੇ ਨੇ, ਉਹ ਦੇਖ ਲਓ ਕਿਵੇਂ ਸਾਰਾ ਭਰਾਈ ਸਾਰਾ ਕੰਮ ਚੱਲੀ ਜਾਂਦਾ। ਆਹ ਸਾਡੇ ਮਜ਼ਦੂਰ ਭਰਾ ਨੇਗੇ, ਇਹਨਾਂ ਨੂੰ ਆਹ ਧਾਂਗਾ ਪਹਿਲਾਂ ਲਾਉਣੀਆਂ ਪੈ ਰਹੀਆਂ ਸੀਗੀਆਂ। ਕਿੱਥੇ ਤਾਂ ਇਹ ਬੋਰੀ ਚੱਕਣ ਤੇ ਚੱਕ ਕੇ ਟਰੱਕ 'ਚ ਲੱਦ ਕੇ ਪਹੁੰਚਦੀ ਕਰਨ, ਕਿੱਥੇ ਦੁਬਾਰੇ ਲਾਤੀ, ਫਿਰ ਫਿਰ ਉਹਨੂੰ ਚਾਰ ਚਾਰ ਥਾਵਾਂ ਤੇ ਬੋਰੀਆਂ ਚੱਕਣੀਆਂ ਪੈਂਦੀਆਂ ਸੀ। ਆਹ ਸਾਰੀਆਂ ਤੁਹਾਨੂੰ ਮੈਂ ਦਿਖਾਉਣਾ, ਤੜਕੇ ਨੂੰ ਤੁਹਾਨੂੰ ਕੋਈ ਢੇਰੀ ਨਹੀਂ ਦਿਖਣੀ, ਸਾਰੇ ਕੰਡੇ ਚੱਲੀ ਜਾਂਦੇ ਨੇ, ਇੱਕ ਵੀ ਕੰਡਾ ਨਹੀਂ ਖੜਾ ਹੈਗਾ, ਸਾਰਿਆਂ ਦੀ ਭਰਾਈ ਹੋਈ ਜਾਂਦੀ ਹੈ। ਤੇ ਹੋਰ ਵਧੀਆ ਚੱਲ ਪਿਆ ਕੰਮ? ਪਾਇਆ ਅੱਜ ਅਸਰ?
ਹਾਂ, ਕਰੇ ਕਰੇ।
ਝੰਡਾ ਨੇ ਅੱਜ?
ਹਾਂ, ਬਹੁਤ ਅਸਰ ਗਿਆ ਜੀ।
ਇਸ ਕਰਕੇ ਲੋਕੋ ਇਹੀ ਗੱਲ ਕਹਿਣਾ ਮੈਂ ਜਿਹਨਾਂ ਨੂੰ ਵੀ ਸਾਰਿਆਂ ਨੂੰ ਗੱਲ ਕਹਿਣਾ ਹੈ ਵੀ ਤੁਹਾਡਾ ਪਿੰਡਾਂ ਦੇ ਵਿੱਚ ਏਕਾ ਹੋਣਾ ਬੜਾ ਜ਼ਰੂਰੀ ਹੈ, ਜਥੇਬੰਦਕ ਹੋਣਾ ਬੜਾ ਜ਼ਰੂਰੀ ਹੈ। ਜਥੇਬੰਦਕ ਬਿਨਾਂ ਤੁਹਾਡਾ ਕੋਈ ਮਸਲਾ ਹੱਲ ਨਹੀਂ। ਤੇ ਇਹੀ ਗੱਲ ਕਹਿਣਾ ਵੀ ਵੋਟਾਂ ਪਿੱਛੇ, ਲੀਡਰਾਂ ਪਿੱਛੇ ਨਾ ਬਾਹਲੇ ਜੁੱਤੀਆਂ ਤੜਾਈ ਚੱਲੋ। ਤੁਸੀਂ ਚਾਹੇ ਜਿਹੜੇ ਮਰਜ਼ੀ ਮੰਤਰੀ ਨੂੰ ਕਹਿੰਦੇ ਤਾਂ ਵੀ ਨਹੀਂ ਕੰਮ ਹੋਣ ਵਾਲੇ ਹੱਲ ਹੈਗੇ, ਪਰ ਜਦੋਂ ਤੁਸੀਂ ਝੰ- ਝੰਡੇ 'ਚ ਡੰਡਾ ਪਾ ਲਿਆ ਤਾਂ ਤੁਹਾਡੇ ਸਾਰੇ ਜਿਹੜੇ ਮਸਲੇ ਹੱਲ ਹੁੰਦੇ ਨੇਗੇ। ਤੇ ਹੋਰ ਬਾਈ, ਚੱਲ ਪਿਆ ਕੰਮ ਅੱਜ ਵਧੀਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਕੰਡਾ ਚੱਲੀ ਜਾਂਦਾ?
ਹਾਂਜੀ, ਚੱਲੀ ਜਾਂਦਾ ਜੀ।
ਆਹ ਸਾਰੇ ਸਾਡੇ ਕੰਡੇ ਵਾਲੇ ਅੱਜ ਚੱਲੀ ਜਾਂਦਾ, ਸਾਰੀਆਂ ਅੱਜ ਜਿਹੜੀਆਂ ਢੇਰੀਆਂ ਲਾਤੀਆਂ। ਪਰ ਇੱਕ ਚੀਜ਼ ਮੈਨੂੰ ਇਹ ਦੁੱਖ ਵੀ ਹੋਇਆ, ਇੱਥੇ ਇੱਕ ਸਾਡਾ ਇੱਕ ਆੜ੍ਹਤੀਆ ਸਾਡਾ ਉਹੀ ਕਹੀ ਜਾਵੇ, ਕਿਸਾਨਾਂ 'ਚ ਨੁਕਸ ਕੱਢੀ ਜਾਵੇ, ਕਿੱਡਾ ਦੁੱਖ ਦੀ ਗੱਲ ਹੈ। ਉਹ ਮਿੰਟ 'ਚ ਉਹਨੇ ਆਪਦੀ ਕੋਈ ਢੇਰੀ ਭਰਤੀ ਆੜ੍ਹਤੀਏ ਦੀ ਕਹਿਣ ਤੇ, ਤੇ ਸਾਡੇ ਕਿਸਾਨਾਂ 'ਚ ਨੁਕਸ ਕੱਢਣ ਲੱਗ ਗਿਆ। ਇੰਨੀਆਂ ਸਾਰੀਆਂ ਢੇਰੀਆਂ ਪਈਆਂ ਨੇ, ਹੁਣ ਕਿਵੇਂ ਕੰਡੇ ਅੱਜ ਸਾਰੇ ਚੱਲ ਪਏ। ਤੇ ਇਹੀ ਗੱਲ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਭਾਈ ਇਕੱਠੇ ਹੋ ਕੇ ਜਿਹੜਾ ਆਪਣਾ ਰਿਹਾ ਕਰੋ, ਇਕੱਠੇ ਹੋ ਕੇ ਤੁਹਾਡੀ ਜਮਾਤ ਜਿਹੜੀ ਇਕੱਠੇ ਰਹਿਣ ਵਾਲੀ ਹੋਣ ਵਾਲੀ ਹੈ। ਆਹ ਸਾਡੇ ਦਿਖਾਈਏ ਸਾਰੀਆਂ ਬੋਰੀਆਂ ਕਿਵੇਂ ਚੱਕੀਆਂ। ਆ ਲੈ ਇੱਧਰ, ਆਹ ਸਾਰੀਆਂ ਬੋਰੀਆਂ ਚੱਲੀ ਜਾਂਦੀਆਂ ਨੇਗੀਆਂ। ਇਹ ਥੋੜਾ ਜਿਹਾ ਵੀ ਕੰਮ ਜਿਹੜਾ ਝੰਡੇ 'ਚ ਡੰਡਾ ਹੀ ਕੰਮ ਕਰਦਾ, ਉਹ ਨਹੀਂ ਜਿਹੜਾ ਕੰਮ ਕਰਦਾ। ਆਹ ਦੇਖ, ਆਹ ਸਾਰੇ ਕੰਡੇ ਦਿਖਾ ਚੱਲਦੇ। ਆ ਇੱਧਰ ਮਰਵਾ ਮਾੜਾ ਜਿਹਾ ਕੈਮਰਾ, ਇੱਧਰ ਦਿਖਾ। ਤੇ ਆਹ ਸਾਰਾ ਜਿਹੜਾ ਕੈਮਰਾ ਚੱਲੀ ਜਾਂਦਾ ਉਧਰ ਵੀ ਆ ਸਾਡੇ ਕਿਸਾਨਾਂ ਨਾਲ ਗੱਲ ਕਰਦੇ ਆ ਉਹਨਾਂ ਨਾਲ। ਭਰ ਲੱਗ ਗਈ ਬਾਈ ਝੰਡਾ, ਉਹ ਝੰਡਾ ਰੱਖਿਆ ਕਰੋ ਤਾਂ ਇੱਥੇ ਗੱਡ ਕੇ।
ਹੈਂ,
ਅੱਜ ਤਾਂ ਡਾਰੀ ਆ ਗਈ।
ਕੀ ਕਹਿੰਦਾ ਹੁਣ ਦੁਬਾਰੇ ਦੱਸ।
ਅੱਜ ਦਾ ਭਾਈ ਕੰਮ ਫਤਿਹ ਕਰਤਾ ਤਾ, ਫਤਿਹ ਕਰਤਾ।
ਫਤਿਹ ਕਰਤਾ ਕੰਮ?
ਦੋ ਮੈਡਮਾਂ ਐਸਬੀ ਜੀ ਕਹਿੰਦੇ ਭਾਈ ਸਾਡਾ ਮੁੜਕਾ ਸਾਤੋਂ ਝੱਲਿਆ ਨਹੀਂ ਜਾਂਦਾ।
ਹਾਂ, ਅੱਛਾ,
ਹਾਂ, ਐਵੇਂ ਕਹਦੀਏ ਸਾਰੀਆਂ ਢੇਰੀਆਂ ਲਾ ਗਿਆ ਪੱਕ।
ਠੀਕ ਹੈ। ਚੰਡੀਗੜ੍ਹ ਤੱਕ ਰੁਪਈਆ ਹੈ।
ਹਾਂ, ਅੱਛਾ, ਵਾਹ ਵੀ ਵਾਹ, ਸ਼ਾਬਾਸ਼ ਤੇਰੇ ਜਮਾ ਜੀ ਬਾਗੋ ਬਾਗ।
ਹਾਂ, ਹੋਰ ਖੁਸ਼ ਹੋ? ਚੱਲ ਪਿਆ ਕੰਮ? ਠੀਕ ਆ। ਹੋਰ ਬਾਈ ਲੋਟਾ ਕੰਮ? ਆਹ ਮੁੰਡੇ ਕਿੱਥੋਂ ਨੇ ਗਏ ਹੈ? ਅੱਛਾ, ਭਰ ਜਾਣਗੇ ਹੁਣ ਢੇਰੀਆਂ ਸਾਰੀਆਂ?
ਹਾਂ, ਅੱਜ ਜਿਵੇਂ ਅੱਜ ਪੂਰਾ ਕੰਮ ਹੋਇਆ ਨਾ, ਅੱਜ ਅੱਜ ਕਿਤੇ ਹੋਇਆ ਨਹੀਂ ਕੰਮ ਇਹੋ ਜਿਹਾ ਜਿਹੜਾ ਅੱਜ ਕੰਮ ਹੋਇਆ।
ਹਾਂ ਹਾਂ, ਅੱਛਾ ਜੀ, ਚੱਲ ਮਹਾਰਾਜ ਦੀ ਕਿਰਪਾ।
ਹਾਂ ਹਾਂ ਹਾਂ।
ਠੀਕ ਆ। ਤੇ ਜਿਹੜੀ ਹੁਣ ਬਾਰ-ਬਾਰ ਮੈਂ ਪਿੰਡਾਂ ਦੇ ਵਿੱਚ ਇਹੀ ਬੇਨਤੀ ਕਰਦਾ, ਜਿਹੜਾ ਮੇਰਾ ਮੇਨ ਜਗਾਉਣ ਦਾ ਮੁੱਖ ਸਾਧਨ ਹੈ, ਜਿਹੜਾ ਮੁੱਖ ਕਾਰਨ ਇਹੀ ਆ ਵੀ ਆ ਜਿਹੜੇ ਤੁਰੇ ਫਿਰਦੇ ਨੇ ਨਾ ਚੱਕੇ ਚੱਕੀ ਆ ਜਿਹੜੇ ਆ, ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਵਾਲਾ, ਇਹ ਸਾਰਿਆਂ ਦਾ ਖੜਾ ਛੱਡ ਕੇ ਆਪਣਾ ਝੰਡੇ ਡੰਡਾ ਕਾਇਮ ਕਰ ਲਓ।
ਹਾਂ,
ਆਹ ਦਿਖਾਓ ਇੱਧਰ ਸਾਹਮਣੇ ਕਿਵੇਂ ਟਰੱਕ ਆਏ ਖੜੇ ਨੇਗੇ।
ਆ ਗਏ ਆ ਗਏ, ਕੋਈ ਝੂਠ ਨਹੀਂ ਕਰਦਾ ਜੀ, ਕਰਦਾ ਪੂਰਾ।
ਇਹ ਝੰਡੇ 'ਚ ਡੰਡਾ ਕੰਮ ਕਰਦਾ, ਐਵੇਂ ਤੁਸੀਂ ਚੱਕੀ ਫਿਰਦੇ ਹੋ, ਠੀਕ ਆ। ਇਹਨਾਂ ਪਿੱਛੇ ਲਾਂਗੜ, ਇਹਨਾਂ ਪਿੱਛੇ ਲੜਨਾ ਬੰਦ ਕਰੋ। ਆਪਣੇ ਪਿੰਡਾਂ ਦੇ ਵਿੱਚ ਏਕਾ ਹੋਣਾ ਚਾਹੀਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਏਕਾ ਹੋਣਾ ਚਾਹੀਦਾ, ਤਾਂ ਜਿਹੜੇ ਕੰਮ ਹੁੰਦੇ ਨੇਗੇ।
ਹਾਂਜੀ,
ਪਹਿਲਾਂ ਆਹ ਪ੍ਰਧਾਨ ਖੜਾ, ਪ੍ਰਧਾਨ ਆ ਜਿਹੜੀ ਆਹ ਜਿਹੜਾ ਮੰਡੀਆਂ ਮੁੰਡੇ ਦੇਣਾ ਕਿਹਨੇ ਕਰਾਈਆਂ ਸੀਗੀਆਂ?
ਚਾ ਠੀਕ ਹੈ। ਇਹ ਕਿਵੇਂ ਜੀ?
ਇਹ ਮੇਰਾ ਦਾਦਾ ਜਿਹੜਾ ਪਹਿਲਾਂ ਕਿਵੇਂ ਕੰਮ
ਹਾਂ, ਦਾਦਾ ਸੀ ਦਾ ਜੀ, ਉਹ ਬਹੁਤ ਸੇਵਾ ਕਰੀ ਆ ਉਹਨੇ, ਇਹਦੇ ਦਾਦੇ ਨੇ।
ਆਹ ਮੰਡੀਆਂ ਦੇ ਕੰਮ ਲਾ ਲਾ, ਪਿੰਡ ਦੀ ਸੜਕ ਵਾਲੇ ਕੰਮ ਲਾ ਲਾ, ਸਕੂਲ ਵਾਲੇ ਕੰਮ ਲਾ ਲਾ।
ਉਹ ਤਾਂ ਉਹਨੇ ਤਾਂ ਇੰਨੀ ਸੇਵਾ ਕਰੀ ਆ, ਗੱਲ ਹੀ ਛੱਡ ਦਿਓ।
ਹੁਣ ਆਉਂਦੀ ਜਾ ਵੀ ਆ ਗਿਆ ਦੁਬਾਰੇ ਵਾਪਸ।
ਆਉਂਦਾ ਆਉਂਦਾ, ਹਾਂ, ਬਾਬਾ ਆ ਗਿਆ ਭਾਈ ਦੁਬਾਰੇ। ਇਹੀ ਹੁੰਦਾ ਭਾਈ ਨਾਲ ਦੀ ਨਾਲ ਕਿੱਧਰੇ ਭਾਈ ਗੱਡੀਆਂ ਆ ਗਈਆਂ, ਕਿੱਧਰੇ ਅੱਜ ਸਾਰਾ ਕੁਝ ਆ ਗਿਆ ਜੀ।
ਤੇ
ਅੱਜ ਉਹ ਸੜਕ ਭਰੀ ਖੜੀ ਸੀ ਲੰਘਣ ਨੂੰ ਥਾਂ ਨਹੀਂ।
ਹਾਂ, ਆਹ ਦੇਖ ਜਿਵੇਂ ਐ ਬੈਜ ਲੱਗੇ ਨੇ ਨਾ ਕਿਸਾਨਾਂ ਦੇ, ਇਹ ਕਿਸਾਨੀ ਦੇ ਬੈਜ ਲੱਗੇ ਹੋਣੇ ਚਾਹੀਦੇ ਨੇ ਸਾਰਿਆਂ ਦੇ।
ਹਾਂ,
ਪਾਰਟੀਆਂ ਦਾ ਖੜਾ ਛੱਡ ਕੇ ਨਾ ਐਵੇਂ ਸੜਕ ਤੇ ਅਸੀਂ ਬਣ ਗਏ, ਉਹਨਾਂ ਨੇ ਸਾਡਾ ਪੰਜਾਬ ਦੀ ਫੱਟੀ ਪੁੱਜ ਕੇ ਰੱਖਤੀ।
ਨਾ ਜੀ, ਸਹੀ ਗੱਲ ਆ ਭਾਈ,
ਜਿੰਨਾ ਟਾਈਮ ਤੁਸੀਂ ਜਥੇਬੰਦਕ ਹੋ, ਜਿੰਨਾ ਟਾਈਮ ਤੁਹਾਡੇ ਝੰਡੇ ਡੰਡਾ, ਕਿਸਾਨਾਂ ਨੂੰ ਵੀ ਹੱਕ ਮਿਲਣਗੇ, ਮਜ਼ਦੂਰਾਂ ਨੂੰ ਵੀ ਹੱਕ ਮਿਲਣਗੇ।
ਮਿਲਣਗੇ ਸਾਰਿਆਂ ਨੂੰ ਭਾਈ।
ਇਹੀ ਗੱਲ ਸਾਰਿਆਂ ਨੂੰ ਕਹਿਣਾ ਉਹਨਾਂ, ਮਜ਼ਦੂਰ ਵੀ ਸਾਡੇ ਪੂਰੇ ਤੰਗ ਸੀਗੇ। ਕਿਉਂ ਚਾਚਾ, ਠੀਕ ਆ ਕੰਮ ਅੱਜ?
ਬਹੁਤ ਵਧੀਆ ਗੱਲ ਹੋਈ ਹੈ ਜੀ ਅੱਜ ਜੋ ਤੁਸੀਂ ਤੜਕੇ ਇਹ ਆਪਣੀ ਵੀਡੀਓ ਪਾਈ ਹੈ। ਦੇਖੋ, ਇਹ ਪਹਿਲੀ ਗੱਲ ਤਾਂ ਮਜ਼ਦੂਰ ਵਿਚਾਰੇ ਖੁਸ਼ ਨੇ।
ਹਾਂ,
ਜਿਹੜਾ ਗੱਟਾ ਇੱਕ ਵਾਰੀ ਚੱਕਣਾ ਸੀ ਇਹਨਾਂ ਨੇ ਨਾ, ਉਹ ਤਿੰਨ ਤਿੰਨ ਵਾਰੀ ਚੱਕਣਾ ਪੈ ਗਿਆ ਇਹਨਾਂ ਨੂੰ।
ਤਿੰਨ ਵਾਰੀ ਹੱਥਾਂ 'ਚ
ਤਿੰਨ ਤਿੰਨ ਵਾਰੀ ਚੱਕਣਾ ਪੈਂਦਾ, ਕਿਉਂਕਿ ਕੀ ਕਾਰਨ ਸੀਗਾ?
ਠੀਕ ਹੈ।
ਮਜ਼ਦੂਰਾਂ ਦੀ ਸਮੱਸਿਆ ਸਾਡਿਆਂ ਦੀ ਕੀ ਸੀਗੀ? ਹੁਣ ਆੜ੍ਹਤੀਆ ਕਹਿੰਦਾ ਚੱਕ ਕੇ ਸਾਈਡ ਤੋਂ ਕਰੋ ਤੇ ਢੇਰੀ ਲਹਾਉਣੀ ਆ। ਹੁਣ ਆੜ੍ਹਤੀ ਤੋਂ ਡਬਲ ਡਬਲ ਟ੍ਰਿਪਲ ਟ੍ਰਿਪਲ ਕੰਮ ਲਈ ਜਾਂਦਾ, ਠੀਕ ਹੈ ਨਾ? ਅੱਜ ਹੁਣ ਆਹ ਟਰੱਕ ਆ ਕੇ ਸਾਰੇ ਭਰਨ ਲੱਗ ਗਏ।
ਲੱਗ ਜੀ, ਚੱਲ ਪਿਆ ਕੰਮ। ਅੱਜ ਤਾਂ ਬਹੁਤ ਖੁਸ਼ੀ ਹੋਈ ਹੈ ਜੀ।
ਹਾਂ, ਉਧਰ ਬਹੁਤ ਬਹੁਤ ਆਈ ਜਾਂਦੇ ਨੇ ਉਧਰ।
ਆਹ ਸਾਰੇ ਟਰੱਕ ਦਿਖਾ ਕਿਵੇਂ ਆਏ ਨੇਗੇ, ਟਰੱਕ ਦਿਖਾ। ਹਾਂ, ਉਹ ਆ ਗਏ ਸਾਰੇ ਟਰੱਕ, ਚਾਰ ਟਰੱਕ ਉਹ ਖੜੇ ਨੇਗੇ, ਟਰਾਲੇ ਆਏ ਆ।
ਦਸ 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 ਕੱਟੇ ਨੇ ਅੱਜ, ਦਸ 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 ਕੱਟੇ
ਦਸ ਆ ਦੇਖ, ਆਹ ਟਰਾਲੇ ਆਏ ਖੜੇ ਨੇ।
ਹਾਂ, ਤੇਰੇ ਭਾਨਾ ਸਿੰਘ
ਨੇ
ਹੈਂ ਹੈਂ
ਲਾਤਾ ਰੰਗ ਮਾਰਿਆ ਪਤਾ ਤਾਂ ਅੱਜ ਤਾਂ ਰੰਗ ਲਾਤਾ ਤੁਸੀਂ ਤਾਰ ਤੇ ਤਾਂ ਜਮਾ।
ਅੱਛਾ,
ਹਾਂ,
ਕਿਸਾਨ ਮਜ਼ਦੂਰ ਹੁਣ ਇੱਥੇ ਹੋ ਰਹੇ ਆ।
ਚੱਲ ਚੰਗਾ। ਹਾਂ
ਕਿਸਾਨ ਤੇ ਮਜ਼ਦੂਰ ਫੁੱਲ ਖੁਸ਼ ਨੇ ਵੀਰ ਜੀ ਅੱਜ।
ਚੰਗਾ, ਹੋਰ ਠੀਕ ਆ? ਚੜ੍ਹਦੀ ਕਲਾ, ਲੋਟਾ ਕੰਮ ਹੋਣਾ।
ਏਕਾ ਰੱਖਿਆ ਕਰੋ, ਏਕਾ। ਜਿਹੜੀ ਮੈਂ ਗੱਲ ਕਹਿਣਾ ਨਾ ਵੀ ਪਿੰਡਾਂ ਦੇ ਵਿੱਚ ਆਪਣੇ 'ਚ ਏਕਾ ਰੱਖੋ, ਏਕਾ ਹੀ ਕੰਮ ਕਰਦਾ।
ਅਸੀਂ ਤਾਂ ਆਪ ਦੁਖੀ ਆ ਬਈ, ਹੁਣ ਆਹ ਜਿਹੜੇ ਪੰਜੇ ਲਾਉਣੇ ਕਿਹੜਾ ਸੌਖੇ ਪਏ ਨੇ।
ਹੋਰ ਯਾਰ, ਇਹਨਾਂ ਦੇ ਇਹਨਾਂ ਦੀ ਵਿਚਾਰਾਂ ਦੀ ਗੱਲ, ਜਿਹੜੀ ਸਮੱਸਿਆ ਮਜ਼ਦੂਰਾਂ ਦੀ ਕੀ ਹੈ?
ਹੈਂ,
ਹੁਣ ਆੜ੍ਹਤੀਏ ਕਹਿੰਦਾ ਚੱਕ ਕੇ ਲਾ ਦਿਓ ਜੀ ਧਾਂਗਾ, ਇੱਥੇ ਮੈਂ ਕਣਕ ਲਹਾਉਣੀ ਆ, ਥਾਂ ਕਰਨਾ।
ਆ ਜਾਓ ਵੀ, ਆ ਜਾਓ, ਆ ਜਾਓ।
ਹੁਣ ਇਹਨਾਂ ਦਾ ਕੋਈ ਸਾਰੇ ਦੀ ਗੱਲ ਹੈ ਨਹੀਂ ਗੀ ਨਾ। ਇਹਨਾਂ ਦਾ ਇਹਨਾਂ ਨੂੰ ਜਰਾ ਉਹ ਜਿਹੀ ਲੇਬਰ ਦਿੱਤੀ ਆ ਡਬਲ ਡਬਲ।
ਨਾ ਤਾਂ ਨਾ ਤਾਂ ਸਾਨੂੰ ਆੜ੍ਹਤੀਏ ਲੇਬਰ ਦੇ ਬਾਈ, ਨਾ ਸਰਕਾਰ ਲੇਬਰ ਦੇਵੇ।
ਹਾਂ, ਨਾ ਸਰਕਾਰ ਦੇਵੇ। ਇਹ ਇਹਨਾਂ ਦੀ ਸਮੱਸਿਆ ਅੱਜ ਵਿਚਾਰਿਆਂ ਦੇ ਅੱਜ ਟਰੱਕ ਆਏ ਨੇ, ਹੁਣ ਚੱਕਣਗੇ ਬੋਰੀ, ਚੱਕ ਕੇ ਸਿੱਧੀ ਲਾ ਦੇਣਗੇ ਵੇਖੋ।
ਹਾਂ, ਜੇ ਸਾਡਾ ਮਾਲ ਜਾਈਏ ਸਾਨੂੰ ਦੋ ਦੋ ਵਾਰੀ ਬੋਰੀ ਚੱਕਣੀ ਪੈਂਦੀ ਹੈ।
ਹਾਂ
ਹੁਣ ਕਿਤੇ ਉੱਥੇ ਸਟੈ ਕਰਾਂ, ਕਿਤੇ ਸਿੱਧੀ ਗੱਡੀ 'ਚ ਪੈ ਤਿੰਨ ਵਾਰੀ ਹੋ ਗਈ।
ਤਿੰਨ ਵਾਰੀ ਹੋ ਗਈ ਬਾਈ, ਕਿਹੜਾ ਭਰੋਗੇ, ਕਿਹੜਾ ਲਾਉਂਗੇ, ਕਿਹੜਾ ਟਰੱਕ ਤੀਜੀ ਵਾਰ ਹੋ ਗਈ।
ਹਾਂ ਹਾਂ,
ਹਾਂ,
ਕਿੱਥੇ
ਤੀਜੀ ਵਾਰ ਹੋ ਗਈ।
ਇਹ ਮੈਂ ਪਹਿਲਾਂ ਹੀ ਦੱਸਤੀ ਸੀ ਨਾ ਇਹ ਸਮੱਸਿਆ ਵੀ ਤਿੰਨ ਤਿੰਨ ਵਾਰ ਇਹਨਾਂ ਨੂੰ ਚੱਕਣੀਆਂ ਪੈ ਰਹੀਆਂ ਨੇ।
ਕਿਹੜਾ ਭਰ ਕੇ ਉਹੀ ਟਰੱਕ ਜੀ ਲਾ ਰਹੇ ਹੋ। ਆਹ ਦੇਖੋ ਜੀ ਕਿਵੇਂ ਲਾਈਨਾਂ ਲੱਗੀਆਂ ਟਰੱਕਾਂ ਦੀਆਂ, ਦਿਖਾਓ ਨਾ।
ਧੰਨਵਾਦ ਬਾਈ ਤੇਰਾ। ਠੀਕ ਹੈ।
ਨਹੀਂ ਨਹੀਂ, ਇਹ ਤਾਂ ਆਪਣਾ ਹੱਕ ਹੈ। ਆਪਾਂ ਮੈਂ ਅਸਲ ਦੇ ਵਿੱਚ ਮੈਂ ਸਮਝਾਉਣਾ ਕੀ ਚਾਹਣਾ, ਮੈਂ ਇਸ ਕਰਕੇ ਹੀ ਚਾਹਣਾ ਕਿ ਸਾਡਾ ਏਕਾ ਹੋਣਾ ਬੜਾ ਲਾਜ਼ਮੀ ਆ। ਸਾਨੂੰ ਪੋਲੀਟੀਕਲ ਪਾਰਟੀਆਂ ਨੇ ਇਹਨਾਂ ਨੇ ਆ ਕੇ ਇੱਥੇ ਹੱਥ ਜਾ ਧਰਾ ਕੇ ਜਿਹੜੀ ਦਾਣੇ ਧਰ ਕੇ ਫੋਟੋ ਜੀ ਖਿਚਾਉਂਦੇ ਨੇ ਨਾ, ਸਾਨੂੰ ਉਹਨਾਂ ਨੇ ਮਾਰਤਾ, ਸਾਨੂੰ ਉਹਨਾਂ ਨੇ ਮਾਰਤਾ।
ਕਰਾਂਗੇ ਬੜਾ ਵੀਡੀਓ ਬਣਿਆ।
ਇਹ ਚੀਜ਼ ਆ ਜਿਹੜੀ ਪੰਜਾਬ ਦੀ ਸਮੱਸਿਆ। ਚੱਲ ਆ ਜਾ, ਚੰਗਾ ਬਈ, ਧੰਨਵਾਦ ਬਾਈ।
ਆ ਜਾ।
ਓਕੇ ਕਰਦੇ, ਕੱਟਦੇ
ਆਏ ਆਏ ਹੁੰਦੇ ਇੱਧਰ ਜਾ।
ਆ, ਕੱਟਦੀ ਕੱਟਦੀ ਹੈ। ਸਤਿ ਸ੍ਰੀ
ਕਿਉਂ ਆ ਸੱਟਾ ਜਮਾ ਗੁੱਲੇ ਜਮਾ ਓਕੇ ਕੰਮ ਆਹ ਕੀ ਕਹਿ ਕੇ ਭੇਜਿਆ ਤੁਹਾਨੂੰ ਵੀ ਛੇਤੀ ਭੱਗ ਜਾਓ ਉੱਥੇ।
ਕਹਿੰਦੇ ਵੀ ਛੇਤੀ ਵਗ ਜਾਓ, ਦਵਾ ਦਾ ਵਗ ਜਾਓ।
ਸਾਰੇ ਚੱਕਣ ਨੂੰ ਮਾਲ ਕੰਡੇ ਸਾਰੇ ਨਿਗਾਹ ਮਾਰ ਮੰਡੀ, ਸਾਰੇ ਕੰਡੇ ਚੱਲੀ ਜਾਂਦੇ ਨੇ, ਕੋਈ ਨਹੀਂ ਹੈਗਾ।
ਵੀਹ ਟਰੱਕ ਕੱਟੇ ਨੇ ਬਾਈ।
ਜਿੰਨੇ ਕੰਡੇ ਨੇਗੇ ਸਾਰੇ ਚੱਲੀ ਜਾਂਦੇ ਨੇ। ਸਾਰੀਆਂ ਤੜਕੇ ਨੂੰ ਢੇਰੀਆਂ ਖਤਮ ਹੋਣਗੀਆਂ ਸਾਰੇ। ਮੰਡੀ 'ਚ ਕੋਈ ਤੜ ਕੱਲ ਨੂੰ ਬੋਰੀ ਨਹੀਂ ਦਿਖਣੀ।
ਉਹ ਛੇਵੀਂ ਵੀ ਜਾਂਦੇ ਨਾਲ ਨਾਲ।
ਆ ਆ ਟਰੱਕਾਂ ਵੀ ਬਣਾ ਕੇ ਚੱਲੋ ਕਹਿੰਦਾ ਜੀ।
ਰਾਤ ਨੂੰ ਭਰਨਗੇ ਕਹਿੰਦੇ ਅੱਡਾ।
ਭਰਾਂਗੇ, ਭਰਾ ਭਰਾਵਾਂਗੇ ਬਾਈ।
ਭਰਾਓ ਭਰਾਓ ਯਾਰ।
ਇਹ ਟਰੱਕ ਡਰਾਈਵਰ ਹੈ ਬਾਈ, ਟਰੱਕ ਟਰੱਕ ਦੇ ਇਹਨੂੰ ਕਹਿ ਕੇ ਤੋਰਿਆ ਇਹਨਾਂ ਨੂੰ ਵੀ ਛੇਤੀ ਛੇਤੀ ਵਗ ਜਾ, ਇਹਨੂੰ ਕਹਿ ਕੇ ਤੋਰਿਆ।
ਮੇਰੇ ਕੋਲ ਆਓ ਫੋੜਾ।
ਹੋਰ ਬਈ ਆਪਣਾ
ਅੱਛਾ।
ਤੁਹਾਨੂੰ ਦੱਸਣਾ ਸੀ ਨਾ ਉੱਥੇ
ਹਾਂ।
ਅੱਗੇ ਵਿਹਲੇ ਖੜੇ ਸੀ ਤੁਸੀਂ?
ਵੀ ਕੰਡਾ ਖੋਰ ਕੰਡਾ ਕਰਾ ਕੇ ਵਿਹਲਿਆਂ ਵਰਗੇ ਸੀ।
ਹੈਂ, ਵਿਹਲੇ ਖੜੇ ਸੀ ਪਹਿਲਾਂ?
ਨੰਬਰ ਕੱਲ ਦਾ ਦੇਖ ਲਿਆ, ਆਇਆ ਨਹੀਂ।
ਹਾਂ।